ਕੁਦਰਤ, ਰੱਬ ਜਾਂ ਰੱਬ ਦੀ ਅਸਲ ਸਮਝ ਇਹ ਹੈ ਕਿ ਅਸੀਂ ਕੀ, ਕਿੱਥੇ ਅਤੇ ਕਦੋਂ ਨੂੰ ਤਾਂ ਸਮਝ ਸਕਦੇ ਹਾਂ, ਪਰ ਜੋ ਹੋਣਾ ਹੈ, ਨਿਸ਼ਚਿਤ ਹੈ, ਉਹਨੂੰ ਰੋਕ ਨਹੀਂ ਸਕਦੇ। ਮਨੁੱਖੀ ਗਿਆਨ ਸਾਨੂੰ ਅਨੁਮਾਨ ਲਗਾਉਣ ਅਤੇ ਤਿਆਰੀ ਕਰਨ ਦੀ ਸਮਰੱਥਾ ਦਿੰਦਾ ਹੈ, ਕਾਬੂ ਕਰਨ ਦੀ ਨਹੀਂ। ਸਾਡਾ ਕੰਮ ਕੁਦਰਤ ਦੀ ਤਾਕਤ ਨਾਲ ਟੱਕਰ ਲੈਣਾ ਨਹੀਂ, ਬਲਕਿ ਆਪਣੀ ਅਤੇ ਹੋਰਾਂ ਦੀ ਰੱਖਿਆ ਕਰਨ ਲਈ ਸੁਰੱਖਿਅਤ ਉਪਾਅ ਅਪਣਾਉਣਾ ਹੈ। ਵੱਡੇ ਪੱਧਰ 'ਤੇ ਹੋਣ ਵਾਲੀਆਂ ਦੁਰਘਟਨਾਵਾਂ ਅਤੇ ਘਟਨਾਵਾਂ ਸਾਨੂੰ ਯਾਦ ਦਿਵਾਉਂਦੀਆਂ ਹਨ ਕਿ ਕੁਦਰਤ ਮਨੁੱਖੀ ਅਧਿਕਾਰ ਤੋਂ ਪਰੇ ਹੈ। ਇਹ ਸੱਚਾਈ ਸਾਨੂੰ ਨਿਮਰਤਾ, ਸੁਚੇਤਤਾ ਅਤੇ ਜ਼ਿੰਮੇਵਾਰੀ ਸਿਖਾਉਂਦੀ ਹੈ, ਕਿਉਂਕਿ ਭਾਗ ਸਾਡੇ ਕਾਬੂ ਵਿੱਚ ਨਹੀਂ, ਪਰ ਉਹਦੇ ਸਾਹਮਣੇ ਸਾਡੀ ਤਿਆਰੀ ਜ਼ਰੂਰੀ ਹੈ। ਸੋ ਪਰਮਾਤਮਾ ਨੇ ਜੋ ਬਣਾਇਆ ਹੈ, ਜੋ ਬਣਾ ਰਿਹਾ ਹੈ, ਜੋ ਕੀਤਾ ਹੈ, ਜੋ ਕਰ ਰਿਹਾ ਹੈ ਜਾਂ ਕੁਦਰਤ ਜੋ ਕਰ ਰਹੀ ਹੈ, ਉਹ ਇਨਸਾਨ ਦੇ ਕਾਬੂ ਵਿੱਚ ਨਹੀਂ ਹੁੰਦਾ। ਸੋ ਆਪਣੇ ਆਪ 'ਤੇ ਕੰਟਰੋਲ ਰੱਖੋ, ਉਹਦੇ ਨਾਲ ਜੁੜੋ, ਸਭ ਸਿਸਟਮ ਸੈੱਟ ਰਹਿੰਦੇ ਨੇ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।